ਹੈਲੋ ਦੋਸਤੋ, ਪਹਿਲਾਂ ਮੈਨੂੰ ਇਹ ਦੱਸੋ ਕਿ ਬੈਂਗਣ ਖਾਣੇ ਕਿਹਨੂੰ ਕਿਹਨੂੰ ਪਸੰਦ ਆ ਤੇ ਕਿਹਨੂੰ ਕਿਹਨੂੰ ਨਹੀਂ ਪਸੰਦ, ਜ਼ਰੂਰ ਦੱਸਿਓ ਮੈਨੂੰ। ਮੈਨੂੰ ਤਾਂ ਬੈਂਗਣ ਬਹੁਤ ਜ਼ਿਆਦਾ ਪਸੰਦ ਆ, ਬਹੁਤ ਖੁਸ਼ ਹੋ ਕੇ ਖਾਂਦੇ ਸੀ ਸਾਰੇ ਜਣੇ ਬੈਂਗਣ। ਅੱਜ ਮੇਰੇ ਸਰਦਾਰ ਜੀ ਮੰਡੀ ਗਏ ਸੀਗੇ, ਮੈਂ ਉਹਨਾਂ ਨੂੰ ਕਿਹਾ ਕਿ ਚੱਪਣ ਕੱਦੂ ਲਿਆਈਏ ਕਿਉਂਕਿ ਉਹਨਾਂ ਦੇ ਫੇਵਰੇਟ ਆ ਚੱਪਣ ਕੱਦੂ, ਪਰ ਉਹ ਬੈਂਗਣ ਲੈ ਆਏ। ਜਦੋਂ ਮੈਂ ਪੁੱਛਿਆ ਕਿ ਤੁਸੀਂ ਚੱਪਣ ਕੱਦੂ ਲੈਣ ਗਏ ਸੀ, ਬੈਂਗਣ ਲੈ ਕੇ ਆ ਗਏ ਹੋ? ਉਹ ਬੋਲੇ ਕਿ ਬੈਂਗਣ ਮੈਂ ਤਾਂ ਲੈ ਕੇ ਆਈ ਹਾਂ ਕਿਉਂਕਿ ਤੈਨੂੰ ਪਸੰਦ ਆ। ਇਹ ਸੁਣ ਕੇ ਮੇਰੇ ਖੁਸ਼ੀ ਦਾ ਕੋਈ ਠਿਕਾਣਾ ਹੀ ਨਹੀਂ ਰਿਹਾ, ਕਿਉਂਕਿ ਆਪਣੀ ਪਸੰਦ ਦੀ ਸਬਜ਼ੀ ਘਰੇ ਅੱਜ ਆਈ ਆ। ਤੇ ਆਪਾਂ ਵੀ ਖੁਸ਼ੀ ਵਿੱਚ ਫਟਾਫਟ ਸਬਜ਼ੀ ਬਣਾਉਣੀ ਸ਼ੁਰੂ ਕਰਤੀ ਤੇ ਮੈਂ ਸੋਚਿਆ ਕਿਉਂ ਨਾ ਰੈਸਪੀ ਤੁਹਾਡੇ ਨਾਲ ਵੀ ਸ਼ੇਅਰ ਕਰ ਦੇਵਾਂ। ਬਿਲਕੁਲ ਸਿੰਪਲ ਔਰ ਈਜ਼ੀ ਤਰੀਕੇ ਨਾਲ ਬਣਦੀ ਹੈ, ਬਹੁਤ ਜਲਦੀ ਬਣ ਜਾਂਦੀ ਤੇ ਬਹੁਤ ਹੀ ਸਵਾਦ ਬਣਦੀ ਹੈ। ਬਣਾ ਕੇ ਜ਼ਰੂਰ ਦੇਖਿਓ, ਉਮੀਦ ਕਰਦੀ ਕਿ ਤੁਹਾਨੂੰ ਬਹੁਤ ਪਸੰਦ ਆਊਗੀ। ਇਹਦੇ ਲਈ ਆਪਾਂ ਦੋ ਪਿਆਜ਼, ਦੋ ਟਮਾਟਰ, ਪਾਈਆ ਬੈਂਗਣ ਸਨ ਮੇਰੇ, ਦੋ ਆਲੂ ਪਾਏ ਇਹਦੇ 'ਚ। ਆਪਾਂ ਸਾਰੇ ਸਮਾਨ ਨੂੰ ਆਪਾਂ ਲੰਬਾ ਲੰਬਾ ਇਸ ਤਰ੍ਹਾਂ ਕੱਟ ਲੈਣਾ ਤੇ ਚਾਰ ਪੰਜ ਹਰੀਆਂ ਮਿਰਚਾਂ ਵੀ ਲੰਬੀਆਂ ਵਿਚਾਲੇ ਚੀਰਾ ਦੇ ਲਾਂਗੇ, ਬੈਂਗਣਾਂ ਦੇ ਵਿਚਾਲੇ ਵੀ ਆਪਾਂ ਮਧਾਣੀ ਚੀਰਾ ਦੇ ਲਵਾਂਗੇ। ਤੇ ਇਹਨਾਂ 'ਚ ਅੱਧਾ ਚਮਚਾ ਆਪਾਂ ਲਾਲ ਮਿਰਚਾਂ ਦਾ, ਇੱਕ ਚਮਚਾ ਹਲਦੀ ਦਾ, ਇੱਕ ਚਮਚਾ ਗਰਮ ਮਸਾਲਾ, ਡੇਢ ਚਮਚਾ ਨਮਕ ਔਰ ਆਮਚੂਰ ਪਾਊਡਰ ਮਿਲਾ ਕੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਹੁਣ ਬੈਂਗਣਾਂ ਦਾ ਮੂੰਹ ਖੋਲ ਖੋਲ ਕੇ ਉਹਨਾਂ ਦਾ ਮੂੰਹ ਮਸਾਲਿਆਂ ਨਾਲ ਭਰ ਦੇਣਾ। ਸਾਰੇ ਬੈਂਗਣਾਂ ਨੂੰ ਆਪਾਂ ਇਸ ਤਰ੍ਹਾਂ ਹੀ ਭਰ ਲਵਾਂਗੇ। ਇੱਧਰ ਆਪਾਂ ਰੱਖ ਲਈ ਹਾਂਡੀ। ਹਾਂਡੀ 'ਚ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਵਿੱਚ ਹੀ ਬਣਾਇਓ, ਬਹੁਤ ਵਧੀਆ ਤੇ ਸਵਾਦ ਤੇ ਕਰਾਰੇ ਕਰਾਰੇ ਬੈਂਗਣ ਬਣਦੇ ਹਨ। ਇੱਕ ਚਮਚਾ ਰਾਈ, ਇੱਕ ਚਮਚਾ ਜੀਰਾ ਔਰ ਵਿੱਚ ਸੁੱਟ ਦਾਂਗੇ ਆਪਾਂ ਪਿਆਜ਼।
ਥੋੜ੍ਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਿੰਗ।
ਪਿਆਜ਼ ਜ਼ਿਆਦਾ ਨਹੀਂ ਭੁੰਨਣੇ, ਥੋੜ੍ਹੇ ਜਿਹੇ ਬਸ ਗੁਲਾਬੀ ਹੋਣ ਤੇ ਵਿੱਚ ਬੈਂਗਣ ਪਾ ਦੇਵਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ ਆਲੂ। ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਔਰ ਢੱਕਣ ਦੇ ਕੇ ਥੋੜ੍ਹੀ ਦੇਰ ਪਕਾਵਾਂਗੇ ਆਪਾਂ ਇਹਨਾਂ ਨੂੰ ਤੇ ਗੈਸ ਕਰ ਦਾਂਗੇ ਬਿਲਕੁਲ ਘੱਟ। ਪੰਜ ਦਸ ਮਿੰਟ ਬਾਅਦ ਆਪਾਂ ਦੇਖਾਂਗੇ ਕਿ ਆਪਣੇ ਬੈਂਗਣ ਵਿਚਾਰੇ ਸੇਕ ਲੱਗ ਲੱਗ ਕੇ ਬਿਲਕੁਲ ਮੁਰਝਾ ਗਏ ਤੇ ਹੁਣ ਆਪਾਂ ਪਾਵਾਂਗੇ ਲਾਲ ਲਾਲ ਟਮਾਟਰ। ਸਬਜ਼ੀ ਦਾ ਰੰਗ ਕਰਾਂਗੇ ਆਪਾਂ ਲਾਲ ਹਰਿਆ ਭਰਿਆ ਔਰ ਜੋ ਬਚਿਆ ਮਸਾਲਾ ਸੀਗਾ ਆਪਣਾ ਉਹ ਵੀ ਆਪਾਂ ਵਿੱਚ ਪਾ ਦਾਂਗੇ, ਹਰੀਆਂ ਮਿਰਚਾਂ ਵੀ ਵਿੱਚ ਸੁੱਟ ਦੇਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਸਾਰਿਆਂ ਨੂੰ ਮਿਕਸ ਕਰ ਦਾਂਗੇ। ਸਬਜ਼ੀ ਦਾ ਰੰਗ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵਾ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ। ਸਬਜ਼ੀ ਬਣਾ ਕੇ ਦੇਖੋ, ਬਹੁਤ ਜਲਦੀ ਸਬਜ਼ੀ ਬਣ ਜਾਂਦੀ, ਬਿਲਕੁਲ ਸੌਖੀ ਆ, ਕੋਈ ਜ਼ਿਆਦਾ ਕੰਮ ਨਹੀਂ ਹੈ ਸਬਜ਼ੀ ਬਣਾਉਣ ਦਾ, ਬਹੁਤ ਜਲਦੀ ਮਿੰਟਾਂ ਸਕਿੰਟਾਂ ਸਬਜ਼ੀ ਤਿਆਰ ਹੋ ਜਾਂਦੀ ਹੈ। ਆਪਾਂ ਔਰ ਹਰਾ ਉੱਪਰ ਪਾਵਾਂਗੇ ਹਰਾ ਧਨੀਆ।